ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ ਆਰੀ ਵਰਕ ਦੇ ਵਿੱਚ। ਸੁਪੀਰੀਅਰ ਕਾਟਨ ਪ੍ਰਿੰਸੈਸ ਕਲੈਕਸ਼ਨ ਦੇ ਉੱਪਰ ਆਰੀ ਦਾ ਵਰਕ ਕਰਵਾਤਾ ਜੀ। ਤਿੰਨ ਕਲਰ ਆਣਗੇ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਜਲਦੀ ਜਲਦੀ ਡਿਜ਼ਾਈਨ ਦੇਖੋ ਜੀ ਔਰ ਨਾਲੋਂ ਨਾਲ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਸ਼ਰਟ ਦੇਖੋ ਜੀ, ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ। ਫੁੱਲ ਸ਼ਰਟ ਢਾਈ ਮੀਟਰ ਦੇ ਉੱਪਰ ਆਰੀ ਵਰਕ ਆਊਗਾ ਜੀ। ਬਾਟਮ ਆਊ ਸੈਲਫ ਪ੍ਰਿੰਟ ਦੀ ਜੀ, ਸੇਮ ਬੇਸ ਦੀ ਬਾਟਮ ਆਊ ਸੈਲਫ ਪ੍ਰਿੰਟ ਦੀ ਜੀ। ਬਹੁਤ ਸੋਹਣੀ ਕਲੈਕਸ਼ਨ ਹੈ। ਕਲਰ ਦੇਖੋ ਜੀ, ਕਿੰਨੇ ਸ਼ਾਨਦਾਰ ਕਲਰ ਨੇ। ਫਰੰਟ ਬੈਕ ਦੇਖੋ ਜੀ, ਆਰੀ ਦਾ ਵਰਕ ਆਊਗਾ। ਦੇਖੋ ਜੀ, ਕਿੰਨਾ ਅਲਟੀਮੇਟ ਕਲੈਕਸ਼ਨ ਹੈ ਜੀ। ਬਹੁਤ ਸੋਹਣੇ ਕਲਰ ਆਉਣਗੇ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਬਹੁਤ ਸੋਹਣੀ ਕਲੈਕਸ਼ਨ ਹੈ ਜੀ, ਇਹ ਨਾਲ ਦੀ ਨਾਲ ਸੋਲਡ ਆਊਟ ਹੋ ਜੂਗੀ। ਕਸਟਮਰ ਜਿਹੜੇ ਕਸਟਮਰ ਨੂੰ ਰਿਕੁਆਇਰਮੈਂਟ ਹੈਗੀ ਹੈ, ਨਾਲ ਦੀ ਨਾਲ ਸਕਰੀਨਸ਼ਾਟ ਲੈ ਲਓ ਜੀ ਜਲਦੀ ਜਲਦੀ। ਸਕਰੀਨ ਤੇ ਨੰਬਰ ਤਾਂ ਜੀ, ਆਰਡਰ ਤੁਸੀਂ ਸਾਨੂੰ WhatsApp ਤੇ ਭੇਜਣਾ ਜੀ। ਸਕਰੀਨ ਨੰਬਰ ਦਿੱਤਾ ਹੋਇਆ, WhatsApp number ਦਿੱਤਾ ਹੋਇਆ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ। ਪ੍ਰਾਈਸ ਵੀ ਕੋਈ ਤੇਰਾਂ ਸੌ ਨਹੀਂ, ਕੋਈ ਚੌਦਾਂ ਸੌ ਨਹੀਂ ਕੱਢਿਆ ਆਪਣੇ, ਨੌਂ ਸੌ ਪੰਜਾਹ ਰੁਪਏ ਦਾ, ਓਨਲੀ ਨੌਂ ਸੌ ਪੰਜਾਹ ਰੁਪਏ ਦਾ ਪ੍ਰਾਈਸ ਹੈ ਜੀ। ਢਾਈ ਪਲੱਸ ਢਾਈ, ਪੰਜ ਮੀਟਰ ਸੂਟ ਆਊਗਾ। ਡਿਜੀਟਲ ਪ੍ਰਿੰਟ ਹੈ ਵਿਦ ਆਰੀ ਦਾ ਵਰਕ ਜੀ। ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਦੇਖੋ ਵਰਕ ਦੇਖੋ ਜੀ, ਕਿੰਨਾ ਸਾਫ ਸੁਥਰਾ ਵਰਕ ਕਰਵਾਇਆ ਜੀ। ਪਿਓਰ ਆਰੀ ਦਾ ਵਰਕ ਕਰਵਾਇਆ ਜੀ। ਸਾਰਾ ਨੀਟ ਐਂਡ ਕਲੀਨ ਵਰਕ ਆਊਗਾ ਜੀ। ਸ਼ਰਟ ਦੇ ਵਿੱਚ ਸਾਰੀ ਦੇ ਵਿੱਚ ਹੈ ਜੀ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ, ਪੰਜ ਮੀਟਰ ਸੂਟ ਹੈ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਹੈ ਕਿ ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਕਲਰ ਦੇਖੋ ਜੀ, ਇੱਕ ਵਾਰ ਫੇਰ ਦੇਖ ਲਓ ਗੌਰ ਨਾਲ ਜੀ। ਸਕਰੀਨਸ਼ਾਟ ਲੈ ਲਓ। ਹਾਂਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਲਓ ਜੀ। ਕਲਰ ਦੇਖੋ ਜੀ, ਪਹਿਲਾਂ ਸਕਰੀਨਸ਼ਾਟ ਲੈ ਲਓ ਜੀ ਜਲਦੀ। ਪ੍ਰਾਈਸ ਵੀ ਨੌਂ ਸੌ ਪੰਜਾਹ ਓਨਲੀ ਜੀ, ਨੌਂ ਸੌ ਪੰਜਾਹ ਰੁਪਏ ਪ੍ਰਾਈਸ ਹੈ ਜੀ। ਪੰਜ ਮੀਟਰ ਸੂਟ ਹੈ, pure digital superior cotton with ਆਰੀ ਦਾ ਵਰਕ। ਬਹੁਤ ਸੋਹਣਾ ਕਨਸੈਪਟ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਲਓ ਜੀ, ਨੈਕਸਟ ਕਲਰ ਦੇਖੋ ਜੀ, ਕਿੰਨਾ ਅਲਟੀਮੇਟ ਕਲਰ ਆਊਗਾ ਜੀ। ਬਹੁਤ ਸੋਹਣਾ ਕਲਰ ਕਲੈਕਸ਼ਨ ਆਈ ਹੈ। ਪ੍ਰਾਈਸ ਨੌਂ ਸੌ ਪੰਜਾਹ ਓਨਲੀ ਜੀ। ਤਿੰਨ ਕਲਰ ਨੇ, ਬਹੁਤ ਸੋਹਣੀ ਸੁਪੀਰੀਅਰ।